ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਾਥਰੀ ਅਕਾਲ ਦੀ ਸਾਰਿਆਂ ਨੂੰ ਸਵਾਜ ਪਹੁੰਚਿਆ ਜੀ ਅਜਨਾਲੇ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ ਖੜਾਏ ਨੇ ਪਾਣੀ ਆਏ ਨੇ ਤੇ ਇਹ ਵੀਡੀਓ ਰਾਹੀਂ ਸਾਰਿਆਂ ਨੂੰ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਜੀ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਆਪਣੀ ਨੇਕ ਕਮਾਈ ਚੋਂ ਤੁਹਾਡੀ ਜਿੰਨੀ ਵੀ ਜੇਬ ਲਾਓ ਕਰਦੀ ਆ ਤੁਹਾਡੀ ਜਿੰਨੀ ਵੀ ਸਮਰਥਾ ਆ ਆਪਣੀ ਕਮਾਈ ਚੋਂ ਹਿੱਸਾ ਕੱਢ ਕੇ ਆਪਾਂ ਸਾਰੇ ਸੇਵਾ ਕਰੀਏ ਅਸੀਂ ਸਾਡੀ ਸਾਰੀ ਟੀਮ ਲੱਗੇ ਹੋਏ ਆ ਜੀ ਜਿੰਨੀ ਵਾਹਿਗੁਰੂ ਨੇ ਸਾਨੂੰ ਸਮਰੱਥਾ ਬਖਸ਼ੀ ਆ ਈਵਨ ਕਿ ਪਾਣੀ ਲਥਨ ਤੋਂ ਬਾਅਦ ਵੀ ਸਾਡੇ ਕੋਲੋਂ ਜਿੰਨੀ ਸੇਵਾ ਹੋਊਗੀ ਅਸੀਂ ਲੱਗੇ ਆ ਵਾਹਿਗੁਰੂ ਮਿਹਰ ਕਰੇ ਪੰਜਾਬ ਤੇ ਪਹਿਲਾਂ ਵੀ ਕਾਫੀ ਮਾੜੇ ਸਮੇ ਆਏ ਤੇ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ ਚ ਰਹਿ ਕੇ ਉਹਦਾ ਸਾਹਮਣਾ ਕੀਤਾ ਸੋ ਉਹ ਸਾਰੇ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਆ ਕਿ ਜਿੰਨਾ ਵੀ ਹੋ ਸਕੇ ਜਿੰਨੀ ਵੀ ਤੁਹਾਡੀ ਜੇਬ allow ਕਰਦੀ ਆ ਸਾਰੇ ਰਲ ਮਿਲ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਖਲੋਈਏ ਆਪਣੇ ਪੰਜਾਬ ਦੇ ਨਾਲ ਖਲੋਈਏ ਕਿਉਂਕਿ ਨੁਕਸਾਨ ਬਹੁਤ ਹੋਇਆ ਘਰਾਂ ਦਾ ਨੁਕਸਾਨ ਮਾਲ ਡੰਗਰ ਦਾ ਨੁਕਸਾਨ ਫਸਲਾਂ ਦਾ ਨੁਕਸਾਨ ਹੋਇਆ ਅੱਜ ਇਹ ਸਮਾਂ ਆ ਆਪਣੇ ਆਦੇ ਨਾਲ ਖਲੋਣ ਦਾ ਆਪਣੇ ਆਦੀ ਹਿੰਮਤ ਬਣਨ ਦਾ ਸੋ ਵਾਹਿਗੁਰੂ ਪੰਜਾਬ ਨੂੰ ਚੜ੍ਹਦੀ ਕਲਾ ਚ ਰੱਖੇ ਇੰਨੀ ਬੇਨਤੀ ਪ੍ਰਵਾਨ ਕਰਿਓ ਜੀ ਵੱਧ ਘਟ ਕੇ ਹਮਾਫ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ